ਰੋਮਨੀ ਕਾਰਦਵਾਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਦੀਆਂ ਚੋਣਾਂ ਜਿਹੜੀਆਂ ਅੱਜ ਹੋਣੀਆਂ ਨੇ ਦੱਸ ਦਈਏ ਕਿ ਬੀਤੀ ਰਾਤ ਕੱਲ੍ਹ ਦੇਰ ਦੀ ਗੱਲ ਕਰੀਏ ਤਾਂ ਜ਼ਰੂਰ ਹਰਜਿੰਦਰ ਸਿੰਘ ਤਾਮੀ ਹੋਣਾ ਦਾ ਨਾਮ ਜਿਹੜਾ ਅੱਗੇ ਆਇਆ ਸੀਗਾ ਕਿਉਂਕਿ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਮੀਟਿੰਗ ਦੌਰਾਨ ਜਿਹੜਾ ਉਹਨਾਂ ਦਾ ਨਾਮ ਅੱਗੇ ਰੱਖਿਆ ਗਿਆ ਤਾਂ ਉੱਥੇ ਦੂਜੇ ਧਿਰ ਦੀ ਗੱਲ ਕਰੀਏ ਤਾਂ ਮਿੱਠੂ ਸਿੰਘ ਕਾਣੇਕਿਆ ਦਾ ਜੋ ਨਾਮ ਜਿਹੜਾ ਸਾਹਮਣੇ ਆ ਰਿਹਾ ਤਾਂ ਸਾਡੇ ਨਾਲ ਸਕੱਤਰ ਪ੍ਰਤਾਪ ਸਿੰਘ ਜੀ ਮੌਜੂਦ ਨੇ ਸਕੱਤਰ ਸਾਹਿਬ ਕੀ ਕੁਝ ਤਿਆਰੀਆਂ ਜਿਹੜੀਆਂ ਕਰ ਲਈਆਂ ਗਈਆਂ ਨੇ ਹਰਜਿੰਦਰ ਸਿੰਘ ਤਾਮੀ ਹੋਣਾ ਦਾ ਨਾਮ ਜਿਹੜਾ ਫਿਰ ਤੋਂ ਮੋਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਲ ਵਿੱਚ ਦੋ ਵਾਰ ਜਨਰਲ ਹਾਉਸ ਦਾ اجلاس ਹੁੰਦਾ ਹੈ ਇੱਕ ਮਾਰਚ ਮਹੀਨੇ 'ਚ ਜਿੱਥੇ ਬਜਟ ਪਾਸ ਕੀਤਾ ਜਾਂਦਾ ਇੱਕ ਜਲਾ اجلاس ਉਹਦੇ ਦਰਾਂ 'ਚ ਹੋਣਦਾ ਹੁੰਦਾ ਜੋ ਅਕਤੂਬਰ ਤੋਂ ਨਵੰਬਰ ਵਿੱਚ ਕੀਤਾ ਜਾਂਦਾ ਇਸ ਸਾਲ ਵੀ ਇਹ ਜਿਹੜਾ اجلاس ਅੱਜ 3 ਨਵੰਬਰ ਨੂੰ ਤੀਜਾ ਸਖ ਸੰਮਤੀ ਹਾਲ 'ਚ ਕੀਤਾ ਜਾ ਰਿਹਾ 17 'ਚ 10 ਵੀ ਤਾਂ ਮੀਂਹ ਲਗਾਤਾਰ 5 5 ਸਾਲ ਤੋਂ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੀ ਅਗਵਾਈ ਕਰ ਰਹੇ ਨੇ ਤੇ ਵਧੀਆ ਇਨਸਾਨ ਨੇ ਇਮਾਨਦਾਰ ਨੇ ਲੋਕ ਭਲਾਈ ਦੇ ਕਾਰਜਾਂ ਨੂੰ ਪਹਿਲ ਦਿੰਦੇ ਨੇ ਐਜੂਕੇਸ਼ਨ ਦੇ ਖੇਤਰ ਚ ਵੀ ਵਡੀਆਂ ਬਲੰਗਾ ਪੁੱਟੀਆਂ ਨੇ ਧਰਮ ਪ੍ਰਚਾਰ ਖੇਤਰ ਚ ਵੀ ਇਹਨਾਂ ਨੇ ਚੰਗੇ ਕਾਰਜ ਚ ਕੀਤੇ ਨੇ ਅੱਜ ਜੇ ਕਹ ਲਈਏ ਤਾਂ ਹਰ ਇੱਕੀ ਵਿਅਕਤੀ ਚਾਹੇ ਉਹ ਬੁਰਧੀ ਤੇ ਰਹਦਾ ਉਹ ਵੀ ਇਹਨਾਂ ਨੂੰ ਆਪਣਾ ਆਪਣਾ ਸਮਝ ਕੇ ਗੱਲ ਕਰਦਾ ਹੈ ਅੱਜ ਜੇ ਕਿਉਂਕਿ ਸਾਡੇ ਵੱਲੋਂ ਤਾਂ ਪ੍ਰਬੰਧਕੀ ਕਾ ਤੌਰ ਤੇ ਅਸੀਂ ਚੋਣ ਦੀ ਤਿਆਰੀ ਕੀਤੀ ਹੁੰਦੀ ਆ ਜੇ ਚੋਣ ਹੁੰਦੀ ਆ ਤਾ ਉਦਰੇ ਅਸੀਂ ਬੈਲਟ ਪੇਪਰ ਵੀ ਤਿਆਰ ਕੀਤੇ ਰਹੇ ਕਿਉਂਕਿ ਐਸਾ ਹੌਸਦੇ ਜਿਹੜੇ ਉਹ 170 ਮੈਂਬਰ ਜਿਹੜੇ ਚੁਣਕੇ ਆਏ ਸੀਗੇ 15 ਮੈਂਬਰ ਨਾਮਜ਼ਾਦ ਸੀ ਟੋਟਲ 185 ਮੈਂਬਰ ਸੀਗੇ ਜਿਨ੍ਹਾਂ ਚੋਂ 33 ਮੈਂਬਰ ਅਕਾਲ ਚਲਣ ਕਰ ਗਏ ਨੇ ਤੇ ਚਾਰ ਮੈਂਬਰ ਜਿਹੜੇ ਉਹ ਅਸਤੀਫਾ ਦੇ ਗਏ ਨੇ ਹੁਣ ਇਹ ਜਿਹੜੇ ਹੌਸਦੇ 148 ਮੈਂਬਰ ਨੇ ਤਾਂ ਜਿਹੜੇ 148 ਮੈਂਬਰਾਂ ਨੇ ਇਹੀ ਜਿਹੜੇ ਪ੍ਰਧਾਨਗੀ ਚੋਣ ਜਿਹੜਾ ਸ਼ਾਮਲ ਹੋਣਾ ਆ ਤਾਂ ਆਸ ਹੈ ਕਿ ਜਿਹੜਾ ਉਹ ਚੋਣ ਚੋਣ ਜਿਹੜੀ ਸਰਬਸੰਮਤੀ ਨਾਲ ਹੋ ਜਾਏਗੀ ਤੁਲਿਕਾ ਸਕਤਰ ਸਾਹਿਬ ਜਿੱਦਾਂ ਕਿ ਦੂਜੇ ਧਿਰ ਵੱਲੋਂ ਜਿਹੜਾ ਨਾਂ ਜਿਹੜਾ ਅੱਗੇ ਕੀਤਾ ਗਿਆ ਉਹਨੂੰ ਕਿਵੇਂ ਵੇਖਦੇ ਹੋ ਉੱਥੋਂ ਜੇ ਆਪਾਂ ਇੱਕ ਗੱਲ ਮਾਨਦਲ ਮਾਨਦਲ ਦੀ ਕਰੀਏ ਤਾਂ ਉਹਨਾਂ ਵੱਲੋਂ ਵੀ ਇਹ ਧਰਨਾ ਜਿਹੜਾ ਦਿੱਤਾ ਜਾਣਾ ਤਾਂ ਇਹ ਦੋਵੇਂ ਮੁੱਦਿਆਂ ਨੂੰ ਕਿਵੇਂ ਵੇਖੀਏ ਵੇਖੋ ਹਰ ਇੱਕ ਨੂੰ ਆਪੋ ਆਪਣਾ ਰਾਈਟ ਹੁੰਦਾ ਕਿਸੇ ਨੇ ਚੋਣ ਲੜਨ ਦਾ ਕਿਸੇ ਨੂੰ ਆਪਣੇ ਧਰਨਾ ਦੇਣ ਦਾ ਪਰ ਮੈਂ ਇੱਕ ਬੇਨਤੀ ਕਰਾਂਗਾ ਕਿ ਕਿਸੇ ਨੇ ਧਰਨਾ ਦੇਣਾ ਕਿਉਂ ਗੁਰੂ ਘਰਾਂ 'ਚ ਧਰਨਾ ਜਿਹੜਾ ਸ਼ੋਭਾ ਨਹੀਂ ਦਿੰਦਾ ਹਾਂ ਜਿੱਥੇ ਆਪਾਂ ਸਰਕਾਰਾਂ ਦੇ ਧਰਨੇ ਦਿੰਨੇ ਆ ਬਾਹਰ ਬਾਹਰ ਜਿੱਥੇ ਮਰਜ਼ੀ ਦੇ ਸਕਦੇ ਆ ਮੈਂ ਉਹਨਾਂ ਨੇ ਬੇਨਤੀ ਕਰਾਂਗਾ ਕਿ ਜੇ ਉਤਰਨਾ ਦੀ ਕੋਈ ਇਹੋ ਜਿਹੀ ਰੱਖੀਆ ਪਾਲਸੀ ਤਾਂ ਉਹ ਬੇਨਤੀ ਕਰਦਾਾਂਗੀ ਉਹ ਗੁਰੂ ਘਰ ਨਾਲ ਚ ਨਾ ਕਰਨ ਬਾਹਰ ਕਰਨ ਜੀ ਤਾਂ ਸਪੀਕਰ ਸਾਹਿਬ ਕੀ ਕੁਝ ਤਿਆਰੀਆਂ ਜਿਹੜੀਆਂ ਹੁਣ ਤੱਕ ਕਰ ਲਈਆਂ ਗਈਆਂ ਕੋ ਸਾਡੇ ਵੱਲੋਂ ਸਾਰੀਆਂ ਤਿਆਰੀਆਂ ਨੇ ਬੈਲਟ ਪੇਪਰ ਤਿਆਰ ਨੇ ਜੇ ਚੋਣ ਹੁੰਦੀ ਹੈ ਤਾਂ ਸਾਡੇ ਵੱਲੋਂ ਪੂਰੀ ਤਿਆਰੀ ਆ ਬੈਲਟ ਪੇਪਰ ਵੀ ਤਿਆਰ ਨੇ ਤੇ ਜਿਹੜੇ ਬੈਲਟ ਬਕਸ਼ੇ ਵੀ ਤਿਆਰ ਨੇ ਤੇ ਕੱਲੇ-ਕੱਲੇ ਮੈਂਬਰ ਨੂੰ ਜਿਹੜਾ ਉਹ ਅਨਾਉਂਸ ਕੀਤਾ ਜਾਂਦਾ ਤੇ ਜਿਹਦਾ ਜੇ ਵੋਟ ਪਾਉਂਦੀ ਆ ਤੇ ਇਕੱਲੇ ਮਹਿਬਰਾਂ ਜਾ ਕੇ ਵੋਟ ਪਾਉਣੀ ਆ ਵੋਟ ਬਿਲਕੁਲ ਗੁਪਤ ਰੂਪ ਚ ਪਾਈ ਜਾਂਦੀ ਆ ਜੀ ਨਾ ਸਵਾਲ ਹੈ ਜੀ ਜਿਹੜਾ ਜੇਕਰ ਪ੍ਰਧਾਨ ਸਾਹਿਬ ਫੇਰ ਤੋਂ ਜਿਹੜਾ ਅੱਗੋਂ ਪ੍ਰਧਾਨਗੀ ਕਰਦੇ ਨੇ ਨਾਮ ਜਿੱਦਾਂ ਉਹਨਾਂ ਦਾ ਚੁਣਿਆ ਗਿਆ ਤਾਂ ਪਹਿਲੇ ਮੁੱਢਲੇ ਤੌਰ ਤੇ ਕੰਮ ਕਿਹੜੇ ਕਿਹੜੇ ਕੀਤੇ ਜਾਣਗੇ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਜਿਹੜਾ ਸ਼ਰੋਣੀ ਕਮੇਟੀ ਦਾ ਕਾਰਜ ਹੈ ਉਹ ਤਰ ਪ੍ਰਚਾਰ ਦਾ ਤੇ ਤੁਸੀਂ ਵੇਖੋ ਕਿ ਜਦੋਂ ਦੇ ਪ੍ਰਧਾਨ ਜੀ ਨੇ ਧਾਮੀ ਸਾਹਿਬ ਨੇ ਉਹਦਾ ਸੰਭਾਲਿਆ ਬੜੀ ਵੱਡੀ ਪੱਦਰ ਤੇ ਕਾਰਜ ਕੀਤੇ ਨੇ ਸ਼ਤਾਬਦੀਆਂ ਨੂੰ ਬੜੀ-ਬੜੀ ਬਦਤ ਤੇ ਬਣਾਇਆ ਤੇ ਸਕੂਲਾਂ ਦੇ ਜਿਹੜੇ ਮਰੀਆ ਐਜੂਕੇਸ਼ਨ ਦਾ ਮਨਿਆਰ ਉਹ ਵੀ ਬੜਾ ਚੁੱਕਿਆ ਤੇ ਜਿਹੜਾ ਗੁਰਦੁਆਰਾ ਪ੍ਰਬੰਧ ਚ ਉੱਚੀ ਬਹੁਤ ਸੁਧਾਰ ਆਇਆ ਤੇ ਗਾਂ ਵੀ ਜਿਹੜਾ ਉਹ ਇਹੋ ਕਾਰਜ ਜਿਹੜੇ ਜਾਰੀ ਰੱਖੇ ਜਾਣਗੇ ਖਾਸ ਤੌਰ ਤੇ ਜਿਹੜੇ ਗੁਰਦੁਆਰਾ ਦਾ ਪ੍ਰਬੰਧ ਉਹ ਚ ਪਾਰਦਰਸ਼ਤਾ ਲਿਆਉਣ ਲਈ ਜਿਹੜੇ ਉਹ ਬਹੁਤ ਧਿਆਨ ਦਾ ਜਾ ਰਿਹਾ ਹਰ ਕਾਰਜ ਦਾ ਜਿਹੜਾ ਉਹ ਆਡਿਟ ਕਰਾਇਆ ਜਾਂਦਾ ਖਾਸ ਕਰਕੇ ਅਸੀਂ ਆਪਣੇ ਜਿੰਨੇ ਵੀ ਗੁਰਦੁਆਰਾ ਦੇ ਬਿੱਲ ਬਣਦੇ ਸਾਰੇ ਆਡਿਟ ਕਰਦੇ ਹਾਂ ਤਾਰਵਾ ਜੀ ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਐ ਸਨ ਸਕਤਰ ਪ੍ਰਤਾਪ ਸਿੰਘ ਜੀ ਤਾਂ ਉਹਨਾਂ ਨੇ ਖੁੱਲ ਕੇ ਗੱਲਬਾਤ ਜਿਹੜੀ ਐ ਨਾ ਚੋਣਾਂ ਸੰਬੰਧੀ ਜਿਹੜੀ ਐ ਕੀਤੀ ਗਈ ਐ ਕੈਮਰਾਮੈਨ ਸੁਨੀਕ ਮਰਦੇ ਨਾਲ ਅੱਛੇ ਸੁਨਕ ਜਗਬਾਨੀ ਟੀਵੀ ਸ਼੍ਰੀ ਹੰਸਾ ਸਾਹਿਬ